ਸਟਾਰਟ।
ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ, ਅੱਜ ਇੱਕ ਨਵੀਂ ਅਪਡੇਟ ਦੇ ਨਾਲ ਆਪ ਜੀ ਦੀ ਸੇਵਾ 'ਚ ਹਾਜ਼ਰ ਹੋਏ ਹਾਂ। ਇਹ ਸੱਪ ਸੱਪਾਂ 'ਚ ਮੌਤ ਆ। ਇਹਦੇ ਤੇ ਕੋਈ ਹਕੀਮ, ਵੈਦ, ਜੋਗੀ, ਨਾਜ਼ਾ ਦੋ ਸੌ, ਮਣਕਾ, ਕਿਸੇ ਵੀ ਚੀਜ਼ ਨੇ ਦੋਸਤੋ ਕਾਟ ਨਹੀਂ ਜੇ ਕਰਨੀ। ਸਿਰਫ ਇਹ ਸੱਪ ਦੇ ਉੱਤੇ ਇਹਦੇ ਇੰਜੈਕਸ਼ਨ ਕੰਮ ਆਉਣੇ ਜੇ, ਢਾਈ ਤੋਂ ਤਿੰਨ ਘੰਟੇ ਬਾਅਦ ਉਹ ਜ਼ਹਿਰ ਚੜਦਾ। ਸਭ ਤੋਂ ਵੱਡੀ ਗੱਲ ਆ ਵੀ ਇਹਦੀ ਟਾਈਮਿੰਗ ਸਮਝੋ। ਇਹ ਸੱਪ ਸਿਰਫ ਰਾਤ ਦੇ ਟਾਈਮ ਐਕਟਿਵ ਹੁੰਦਾ, ਜਿੱਦਾਂ ਰਾਤ ਦੇ ਸੱਤ ਵਜੇ ਤੋਂ ਲਾ ਕੇ ਸਵੇਰ ਦੇ ਛੇ ਸੱਤ ਵਜੇ ਤੱਕ ਇਹਨੇ ਐਕਟਿਵ ਰਹਿਣਾ। ਰਾਤ ਹੀ ਇਹ ਸੱਪ ਲੋਕਾਂ ਦੇ ਘਰਾਂ 'ਚ ਆਉਂਦਾ। ਇਹ ਸੱਪ ਮੰਜੀ ਤੇ ਚੜ੍ਹ ਕੇ ਇਨਸਾਨ ਦੇ ਨਾਲ ਸੌਂ ਜਾਂਦਾ, ਬੰਦੇ ਨੂੰ ਦੰਦੀ ਵੱਢਦਾ, ਬੰਦੇ ਨੂੰ ਦੰਦੀ ਦਾ ਹੀ ਨਹੀਂ ਪਤਾ ਚੱਲਦਾ। ਦੋ ਤੋਂ ਢਾਈ ਘੰਟੇ ਬਾਅਦ ਇਹ ਸੱਪ ਦਾ ਜ਼ਹਿਰ ਚੜ੍ਹਦਾ। ਇਹ ਸੱਪ ਦਾ ਜ਼ਹਿਰ ਚੜ੍ਹਨ ਦਾ ਸਟਾਰਟਿੰਗ ਕੀ ਲੱਛਣ ਆ, ਕੀ ਟਾਈਮਿੰਗ ਆ, ਮੈਂ ਤੁਹਾਨੂੰ ਉਹ ਦੱਸਦਾ, ਫਿਰ ਇਹ ਸੱਪ ਦੇ ਤੁਹਾਨੂੰ ਦਰਸ਼ਨ ਵੀ ਕਰਾਏ ਜਾਣਗੇ। ਦੋਸਤੋ, ਜਿੱਦਾਂ ਇਹ ਸੱਪ ਕਿਸੇ ਨੂੰ ਬਾਈਟ ਕਰ ਗਿਆ, ਕਿਸੇ ਨੇ ਨਹੀਂ ਦੇਖਿਆ, ਅੱਧੇ ਘੰਟੇ ਬਾਅਦ ਉਹਦਾ ਥੋੜ੍ਹਾ ਜਿਹਾ ਸੰਘ ਸੁੱਕਣਾ। ਜਦੋਂ ਇੱਕ ਘੰਟਾ ਹੋਣਾ, ਥੋੜ੍ਹਾ ਜਿਹਾ ਸੰਘ ਜ਼ਿਆਦਾ ਸੁੱਕਣਾ। ਜਦੋਂ ਡੇਢ ਘੰਟਾ ਹੋਣਾ, ਉਦੋਂ ਵੀ ਜ਼ਿਆਦਾ ਸੰਘ ਸੁੱਕਣਾ। ਜਦੋਂ ਦੋ ਘੰਟੇ ਹੋ ਜਾਣੇ, ਲਗਭਗ ਬਹੁਤ ਹੀ ਜ਼ਿਆਦਾ ਸੰਘ ਸੁੱਕਣ ਡਿਆ ਪੈਣਾ। ਜਿਹੜਾ ਦੋ ਘੰਟੇ ਤੋਂ ਬਾਅਦ ਚੋਂ ਅੱਧੇ ਘੰਟੇ ਦਾ ਸਮਾਂ ਵਾ, ਬਹੁਤ ਜ਼ਿਆਦਾ ਸੰਘ ਸੁੱਕਣਾ। ਫਿਰ ਨਾਲ ਹੀ ਪੇਟ ਦੇ ਵਿੱਚ ਦਰਦ ਹੋਣੀ, ਫਿਰ ਸਾਹ ਲੈਣ 'ਚ ਬਹੁਤ ਜ਼ਿਆਦਾ ਦਿੱਕਤ ਆਉਣੀ, ਫਿਰ ਜਿੱਦਾਂ ਬੜੀ ਸ਼ਰਾਬ ਪੀਤੀ ਐ, ਇੱਦਾਂ ਨਸ਼ਾ ਹੋਣਾ, ਨੀਂਦ ਆਉਣੀ। ਆਪਾਂ ਭੱਜ ਕੇ ਚਲੇ ਜਾਂਦੇ ਆ ਡਾਕਟਰ ਕੋਲ। ਡਾਕਟਰ ਨਾਰਮਲ ਜਿਹੜੇ ਪਿੰਡਾਂ 'ਚ ਕਲੀਨਿਕ ਪਾਏ ਆ, ਆਪਾਂ ਉਹਨਾਂ ਕੋਲ ਬਲੱਡ ਪ੍ਰੈਸ਼ਰ ਚੈੱਕ ਕਰਦੇ। ਜਦੋਂ ਇਹ ਲੱਛਣ ਹੋਣੇ ਆ ਦੋਸਤੋ, ਬਲੱਡ ਪ੍ਰੈਸ਼ਰ ਘਟਣਾ ਵੀ ਆ ਤੇ ਵਧਣਾ ਵੀ ਆ। ਵੀਡੀਓ ਇੰਨੀ ਕੁ ਵਾਇਰਲ ਕਰਿਓ ਕਿ ਜਿਹੜੇ ਵੀ ਵੀਰ ਨਾਲ ਇਹ ਚਾਂਸ ਹੁੰਦਾ ਵਾ, ਉਹਨੂੰ ਪੱਕੀ ਗੱਲ ਆ ਵੀ ਇਹੀ ਸੱਪ ਕੱਟਿਆ ਵਾ। ਤੇ ਹੁਣ ਤੁਹਾਨੂੰ ਅਸੀਂ ਕਰਾ ਰਹੇ ਆ ਇਹ ਸੱਪ ਦੇ ਦਰਸ਼ਨ। ਜਿੱਦਾਂ ਕਿ ਅੱਜ ਕੈਮਰਾਮੈਨ ਬਹੁਤ ਵਧੀਆ ਮਿਲੇ ਆ, ਕੈਮਰਾਮੈਨ ਸਾਹਿਬ ਕਰਾਓ ਦਰਸ਼ਨ। ਜਿੱਦਾਂ ਕਿ ਸੱਪ ਦੇ ਤੁਹਾਨੂੰ ਦਰਸ਼ਨ ਕਰਾਏ ਆ, ਇਹ ਸਿਰਫ ਰਾਤ ਦੇ ਟਾਈਮ ਐਕਟਿਵ ਹੁੰਦਾ। ਇਹ ਅਸੀਂ ਤੜਕੇ ਫੜਿਆ ਸੀ ਕੋਈ ਪੰਜ ਕੁ ਵਜੇ ਸੱਪ, ਪੰਜ ਛੇ ਵਜੇ ਪਿੰਡ ਚੀਮੇ ਤੋਂ। ਤੇ ਆਪ ਜੀ ਦੀ ਸੇਵਾ ਦੇ ਵਿੱਚ ਫੇਰ ਅਸੀਂ ਇਹ ਸੱਪ ਦੇ ਨਾਲ ਇੱਕ ਜਾਣਕਾਰੀ ਨਾਲ ਹਾਜ਼ਰ ਹੋ ਗਏ ਆ ਕਿ ਪੰਜਾਬ ਦੇ ਕਿਸੇ ਵੀ ਵੀਰ, ਕਿਸੇ ਖੇਤਾਂ ਵਾਲੇ ਵੀਰ 'ਚ ਕੋਈ ਕੰਮ ਕਰਦੇ ਆ, ਕਿਸੇ ਦਾ ਘਰ 'ਚ ਬੱਚੇ ਦਾ ਨੁਕਸਾਨ ਆ। ਮੇਰੇ ਏਰੀਏ ਦੇ ਵਿੱਚ ਆ ਮਹੀਨੇ 'ਚ ਤਿੰਨ ਚਾਰ ਬੱਚੇ ਜਿਹੜੇ ਆ, ਇਹ ਸੱਪ ਕੱਟਣ ਦੇ ਕਰਕੇ ਹੀ ਉਹਨਾਂ ਦੀ ਡੈਥ ਹੋਈ ਆ। ਤੇ ਹੁਣ ਤੁਹਾਨੂੰ ਜਾਂਦਾ ਦਿਖਾਉਂਦੇ ਆ ਸੱਪ, ਤੇ ਫੇਰ ਕੁਝ ਕਰਦੇ ਆ ਤੁਹਾਡੇ ਨਾਲ ਦੋਸਤੋ ਗੱਲਾਂ। ਇਹਦਾ ਮੂੰਹ ਦੇਖਣ ਦੀ ਕੋਸ਼ਿਸ਼ ਕਰੋ, ਸਿਰਫ ਇੱਕ ਚੀਚੀ ਜਿੰਨਾ ਵਾ, ਜਿੱਦਾਂ ਕਿ ਤੁਸੀਂ ਦੇਖ ਰਹੇ ਜੇ। ਇਹਦਾ ਮੂੰਹ ਦਾ ਸਿਰ ਸਿਰਫ ਇੱਕ ਚੀਚੀ ਜਿੰਨਾ ਵਾ।
ਤੇ ਲਗਭਗ ਇਹਨੂੰ ਛੋਟਾ ਸਮਝਣ ਦੀ ਗਲਤੀ ਨਾ ਕਰਿਓ, ਇਹ ਦਸ ਬੰਦੇ ਮਾਰਨ ਦਾ ਦਮ ਰੱਖਦਾ ਵਾ। ਹੁਣ ਮੈਨੂੰ ਦੱਸੋ, ਮੰਨ ਲਓ ਸੱਪ ਕਿਸੇ ਨੂੰ ਕੱਟ ਜਾਂਦਾ ਇਹ ਵਾਲਾ, ਆਪਾਂ ਦੇਸੀ ਦਵਾਈ ਦੇ ਚੱਕਰ 'ਚ ਪੈ ਜੰਨੇ ਆ, ਕੋਈ ਇਸ ਤਰੀਕੇ ਨਾਲ ਫਾਂਡਾ ਕਰਦਾ, ਕੋਈ ਅੱਕ ਦੇ ਪੱਤੇ ਨਾਲ, ਕੋਈ ਨਿੰਮ ਨਾਲ। ਮੈਨੂੰ ਇਹ ਦੱਸੋ ਵੀ ਫਾਂਡਾ ਕਰਦੇ ਨਾਲ ਸਰੀਰ 'ਚੋਂ ਜ਼ਹਿਰ ਕਿੱਥੇ ਜਾਂਦਾ? ਦੋਸਤੋ, ਫਾਂਡਾ ਤੁਹਾਨੂੰ ਉਹੀ ਸੱਪ ਤੋਂ ਬਚਾ ਸਕਦਾ ਵਾ ਜਿਹੜੇ ਸੱਪ 'ਚ ਮਿੱਤਰੋ ਜ਼ਹਿਰ ਨਹੀਂ ਹੈਗਾ। ਜਿਹੜੇ ਸੱਪ ਦੇ ਵਿੱਚ ਜ਼ਹਿਰ ਵਾ, ਉੱਤੇ ਕੋਈ ਫਾਂਡੇ ਫੂੰਡੇ ਕੰਮ ਨਹੀਂ ਜੇ ਕਰਦੇ ਹੈਗੇ। ਮੈਂ ਤੁਹਾਨੂੰ ਗੱਲ ਦੱਸਾਂ, ਤੁਸੀਂ ਉਸ ਇਨਸਾਨਾਂ ਤੇ ਯਕੀਨ ਕਰਦੇ ਜੇ ਜਿਨ੍ਹਾਂ ਨੂੰ ਸੱਪਾਂ ਦੇ ਬਾਰੇ ਇੱਲ ਕੁੱਕੜ ਨਹੀਂ ਪਤਾ। ਜਿਹੜਾ ਡੇਲੀ ਸੱਪ ਫੜਦਾ, ਤੁਸੀਂ ਉਹਦੀਆਂ ਗੱਲਾਂ ਤੇ ਯਕੀਨ ਨਹੀਂ ਕਰਦੇ। ਕਿਹੜਾ ਬੰਦਾ ਕਹਿੰਦਾ ਵੀ ਮੇਰਾ ਕੰਮ ਖਰਾਬ ਹੋਏ? ਮੈਂ ਜ਼ਿੰਦਗੀ ਦੇ ਵਿੱਚ ਪਤਾ ਹੀ ਨਹੀਂ ਕਿੰਨੇ ਕੁ ਮਰੀਜ਼ ਸੱਪ ਕੱਟੇ ਵਾਲੇ ਬਚਾਏ ਆ, ਪਰ ਜਿੰਨੇ ਮਰੀਜ਼ ਅੱਜ ਤੱਕ ਮੈਂ ਆਪਣੀ ਜ਼ਿੰਦਗੀ 'ਚ ਕਾਇਮ ਕੀਤੇ ਆ ਨਾ ਸੱਪ ਕੱਟੇ ਵਾਲੇ, ਮੈਂ ਵੀ ਬਿਨਾਂ ਜ਼ਹਿਰ ਵਾਲੇ ਹੀ ਕੀਤੇ ਆ। ਇਹ ਨਹੀਂ ਕਿ ਮੈਂ ਕਿਸੇ ਨੂੰ ਜ਼ਹਿਰੀਲਾ ਸੱਪ ਲੜਿਆ ਕਾਇਮ ਕੀਤਾ। ਜਿਸ ਇਨਸਾਨ ਨੂੰ ਜ਼ਹਿਰੀਲਾ ਸੱਪ ਲੜਦਾ, ਉਹਨੂੰ ਸਿਰਫ ਇੰਜੈਕਸ਼ਨ ਲੱਗਣੇ ਆ। ਪੰਜਾਬ 'ਚ ਤਿੰਨ ਨਸਲਾਂ ਵਾ ਜ਼ਹਿਰ ਵਾਲੀਆਂ। ਇੱਕ ਕੌਮਨ ਕਰੈਤ, ਇਹ ਸਭ ਤੋਂ ਮੌਤਾਂ ਦਾ ਵੱਧ ਕਾਰਨ ਆ। ਇੱਕ ਸੱਪ ਕੋਬਰਾ ਜਿਹੜਾ ਫਨ ਖਿਲਾਰਦਾ, ਇੰਗਲਿਸ਼ 'ਚ ਸਪੈਕਟੀਕਲ ਕੋਬਰਾ, ਹਿੰਦੀ 'ਚ ਨਾਗ ਤੇ ਪੰਜਾਬੀ 'ਚ ਫਨੀਅਰ। ਤੀਸਰੇ ਨੰਬਰ ਤੇ ਸੱਪ ਆਉਂਦਾ ਰਸਲ ਵਾਈਪਰ, ਉਹ ਪੰਜਾਬ ਦੇ ਵਿੱਚ ਕਲਾਨੌਰ ਏਰੀਏ ਦੇ ਵਿੱਚ ਆ, ਉਹ ਜ਼ਿਆਦਾ ਮਿਲਦਾ ਹੀ ਨਹੀਂ ਆ। ਇਹ ਦੋ ਸੱਪਾਂ ਤੋਂ ਬਿਨਾਂ ਹੁਣ ਜਿਹੜੇ ਬਿਨਾਂ ਜ਼ਹਿਰ ਵਾਲੇ ਸੱਪ ਆ, ਮੈਂ ਤੁਹਾਨੂੰ ਉਹ ਦੱਸਣਾ। ਇੱਕ ਸੱਪ ਨੂੰ ਅਸੀਂ ਕਹਿੰਦੇ ਆ ਰੈਟ snake, YouTube ਤੇ ਇਹਦਾ ਨਾਮ ਭਰਿਓ ਦੋਸਤੋ, ਸੱਪ 'ਚ ਜ਼ਹਿਰ ਨਹੀਂ ਆ। ਇੱਕ ਸੱਪ ਨੂੰ ਅਸੀਂ ਕਹਿੰਦੇ ਆ ਕਾਮਨ ਵੁਲਫ, ਉਹਦੇ ਵਿੱਚ ਵੀ ਜ਼ਹਿਰ ਨਹੀਂ ਆ। ਇੱਕ ਸੱਪ ਨੂੰ ਅਸੀਂ ਕਹਿੰਦੇ ਆ ਕੁਕਰੀ snake, ਉਹਦੇ ਵਿੱਚ ਵੀ ਜ਼ਹਿਰ ਨਹੀਂ ਹੈਗਾ। ਇੱਕ ਸੱਪ ਨੂੰ ਅਸੀਂ ਕਹਿੰਦੇ ਆ ਚੈਕਰ ਕਿਲਬੈਕ, ਉਹਦੇ ਵਿੱਚ ਵੀ ਜ਼ਹਿਰ ਨਹੀਂ ਹੈਗਾ। ਇੱਕ ਸੱਪ ਨੂੰ ਆਪਾਂ ਕਹਿੰਦੇ ਆ black head royal snake, pink ਰੰਗ ਦਾ ਸੱਪ ਹੁੰਦਾ, ਬਲੈਕ ਰੰਗ ਦਾ ਹੈੱਡ ਹੁੰਦਾ, ਬੜੀ ਡਰਾਉਣੀ ਸ਼ਕਲ ਹੁੰਦੀ ਆ, ਪਰ ਜ਼ਹਿਰ ਉਹਦੇ 'ਚ ਵੀ ਨਹੀਂ ਹੈਗਾ। ਤੇ ਇੰਨੀਆਂ ਨਸਲਾਂ ਤੋਂ ਵੀ ਜ਼ਿਆਦਾ ਬਿਨਾਂ ਜ਼ਹਿਰ ਵਾਲੀਆਂ ਨਸਲਾਂ ਤਾਂ ਅਣਗਿਣਤ ਵਾ। ਤੇ ਜ਼ਰੂਰੀ ਥੋੜਾ ਕਿ ਤੁਹਾਨੂੰ ਸੱਪ ਹਮੇਸ਼ਾ ਜ਼ਹਿਰ ਵਾਲਾ ਕੱਟਿਆ ਏ। ਸਹੀ ਜਾਣਕਾਰੀ, ਸਹੀ ਸਮੇਂ ਤੇ ਟਰੀਟਮੈਂਟ ਤੁਹਾਡੀ ਜਾਨ ਬਚਾਉਣ ਦੇ ਵਿੱਚ ਹੈਲਪ ਕਰ ਸਕਦਾ। ਇਹੋ ਹੀ ਦੋ ਢਾਈ ਘੰਟੇ ਤੁਹਾਡੀ ਮਰੀਜ਼ ਦੀ ਜਾਨ ਬਚਾਉਂਦੇ ਆ, ਇਹੋ ਹੀ ਦੋ ਢਾਈ ਘੰਟੇ ਤੁਹਾਡੀ ਖੱਜਲ ਖਰਾਬੀ ਕਰ ਲੈਂਦੇ ਜੇ ਤੁਸੀਂ ਦੇਸੀ ਦਵਾਈਆਂ ਦੇ ਚੱਕਰ 'ਚ ਪੈ ਕੇ। ਦੋਸਤੋ, ਜ਼ਿਲ੍ਹਾ ਮੇਰਾ ਤਰਨਤਾਰਨ, ਸ਼ਹਿਰ ਮੇਰਾ ਪੱਟੀ, ਨੰਬਰ ਸਕਰੀਨ ਤੇ ਵੀ ਚੱਲ ਰਿਹਾ ਤੇ ਮੈਂ ਤੁਹਾਨੂੰ ਇੱਕ ਵਾਰੀ ਬੋਲ ਕੇ ਦੱਸਾਂ, ਮੇਰਾ ਨੰਬਰ ਆ ਪਚਾਨਵੇਂ ਬਾਨਵੇਂ ਨੜਿਨਵੇਂ ਤਰੇਹਠ ਤੇ ਪੈਂਤੀ। ਇੱਕ ਵਾਰੀ ਨੰਬਰ ਫੇਰ ਸੁਣੋ, ਪਚਾਨਵੇਂ ਬਾਨਵੇਂ ਨੜਿਨਵੇਂ ਤਰੇਹਠ ਤੇ ਪੈਂਤੀ। ਦੂਸਰੇ ਨੰਬਰ ਤੇ ਅਸੀਂ ਦਮੂਹੀ ਦਾ ਕੱਖ ਲੱਗ ਜਾਂਦਾ ਜਾਂ ਕਿਸੇ ਨੂੰ ਸਕਿਨ ਅਲਰਜੀ ਆ ਜਾਂ ਕਿਸੇ ਨੂੰ ਡੱਕਾ ਵਾ, ਸਾਡਾ ਨੰਬਰ WhatsApp ਦਾ ਵਾਲਾ ਵਾ ਏ। WhatsApp ਵਾਲਾ ਨੰਬਰ ਆ ਸਾਡਾ ਪਚਾਨਵੇਂ ਬਾਨਵੇਂ ਨੜਿਨਵੇਂ ਤਰੇਹਠ ਤੇ ਪੈਂਤੀ। ਸਾਨੂੰ ਇੱਕ ਵੀਡੀਓ ਅਲਰਜੀ ਦੀ ਪਾਈ ਜਾਏ, ਅਸੀਂ ਤੁਹਾਨੂੰ ਪੰਜਾਹ ਵੀਡੀਓ ਪਾਵਾਂਗੇ। ਕਿਸੇ ਦਾ ਪੰਦਰਾਂ ਸਾਲ ਪੁਰਾਣਾ ਪੈਰ ਠੀਕ ਹੋਏ ਤੋਂ ਲਾ ਕੇ ਪੂਰਾ ਖਰਾਬ ਹੋਏ ਤੱਕ ਦਾ ਪ੍ਰੋਸੀਜਰ ਉਹ ਵੀਡੀਓ 'ਚ ਹੋਊਗਾ। ਇਹ ਨਹੀਂ ਕਿ ਕੱਲੀ ਅਸੀਂ ਤੁਹਾਨੂੰ ਖਰਾਬ ਹੋਏ ਦੀ ਵੀਡੀਓ ਪਾਵਾਂਗੇ, ਬਿਲਕੁਲ ਨਹੀਂ। ਕਈਆਂ ਦਾ ਮੂੰਹ ਗਲਿਆ, ਕਈਆਂ ਦੀ ਦੋ ਦੋ ਗਿੱਠ ਬਾਂਹ ਗਲੀ, ਕਈਆਂ ਦੇ ਜ਼ਖਮਾਂ 'ਚ ਕੀੜੇ ਪਏ, ਪੰਦਰਾਂ ਪੰਦਰਾਂ ਸਾਲ ਪੁਰਾਣੇ ਲੋਕ। ਮੈਂ ਨਹੀਂ ਆਂਦਾ, ਲੋਕ ਤੁਹਾਨੂੰ ਵੀਡੀਓ 'ਚ ਦੱਸਣਗੇ ਵੀ ਕਿੰਨੀ ਸਕਿਨ ਦੀ ਅਲਰਜੀ ਤੇ ਅਸੀਂ ਕਿੱਥੋਂ ਕਿੱਥੋਂ ਧੱਕੇ ਖਾਦੇ ਤੇ ਹੁਣ ਜਾ ਕੇ ਠੀਕ ਹੋਏ ਆ।
ਮੈਨੂੰ ਲਾਸਟ ਇੱਕ ਗੱਲ ਦਾ ਸਵਾਲ ਸਵਾਲ ਦਾ ਜਵਾਬ ਦੇ ਦਿਓ, ਜੇ ਮਣਕਾ ਸੱਪ ਲੜੇ ਦਾ ਹੱਲ ਹੁੰਦਾ ਤੇ ਉਹਦੀ ਕੀਮਤ ਕਿੰਨੀ ਹੋਣੀ ਸੀ? ਉਹ ਯਾਰ ਜੋਗੀ ਦਾ ਦਿਮਾਗ ਭੋਇਆ ਵੀ ਜੋਗੀ ਤੁਹਾਨੂੰ ਦੋ ਢਾਈ ਸੌ ਦਾ, ਤਿੰਨ ਸੌ ਦਾ ਮਣਕਾ ਚਾਹ ਦਾ ਕੱਪ ਪੀ ਕੇ ਦਿੰਦਾ। ਅਸੀਂ ਦਸ ਕਿਲੋ ਲੋਹਾ ਘਰ 'ਚ ਪਿਆ, ਇਹਦਾ ਸਾਨੂੰ ਪਤਾ ਚਾਲੀ ਰੁਪਏ ਕਿਲੋ, ਅਸੀਂ ਕਿਸੇ ਨੂੰ ਤੀਹ ਰੁਪਏ ਕਿਲੋ ਨਹੀਂ ਚਖਾਉਂਦੇ। ਤਾਂ ਮੇਰਾ ਗੱਲਾਂ ਸਮਝਾਉਣ ਦਾ ਇਹੋ ਮਕਸਦ ਆ, ਸਾਵਧਾਨ ਰਹੋ, ਹਰ ਇੱਕ ਚੀਜ਼ ਦੀ ਜਾਣਕਾਰੀ ਰੱਖੋ। ਤੇ ਬਾਕੀ ਮੈਂ ਤੁਹਾਡਾ ਪੱਟੀ ਵਾਲਾ ਬਾਬਾ ਸੱਪਾਂ ਵਾਲਾ। ਤੇ ਦੋਸਤੋ, ਕਿਸੇ ਨੂੰ ਭਿੱਖੀ ਪਿੰਡ ਤਰਨ ਤਾਰਨ ਝਬਾਲ ਲੋੜ ਪੈਂਦੀ ਆ, ਯਾਦ ਕਰੋ, ਸਰਵਿਸ ਮੇਰੀ ਚੌਵੀ ਘੰਟੇ, ਪਹਿਲੀ ਰਿੰਗ ਦੇ ਤੁਹਾਡਾ ਫੋਨ ਚੁੱਕਾਂਗੇ। ਕਿਸੇ ਦਾ ਟਾਈਫਾਇਡ ਨਹੀਂ ਠੀਕ ਹੁੰਦਾ, ਬਹੁਤ ਕਲਪ ਗਿਆ, ਛੇ ਸੌ ਰੁਪਏ ਦੀ ਦਵਾਈ ਵੀਹਾਂ ਦਿਨਾਂ ਦੀ, ਇੱਕ ਦਿਨ ਦੀ ਸਿਰਫ ਸਾਡੀ ਦਵਾਈ ਤੀਹ ਰੁਪਈਆਂ ਦੀ। ਕਿਸੇ ਨੂੰ ਬਵਾਸੀਰ ਆ, ਕਿਸੇ ਨੂੰ ਸਕਿਨ ਅਲਰਜੀ ਆ, ਅਸੀਂ ਲਗਭਗ ਹਰ ਤਰ੍ਹਾਂ ਦੀ ਦੇਸੀ ਦਵਾਈ ਦਿੰਨੇ ਆ। ਕਿਸੇ ਨੂੰ ਜੈਂਟਸ ਪ੍ਰੋਬਲਮ ਆ, ਕਿਸੇ ਨੂੰ ਲੇਡੀਜ਼ ਪ੍ਰੋਬਲਮ ਆ, ਅਸੀਂ ਉਹ ਵੀ ਤਰ੍ਹਾਂ ਦੀ ਦਵਾਈ ਦਿੰਨੇ ਆ। ਪਰ ਅੱਜ ਕੱਲ ਜਿਹੜੇ